ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਨੇ? ਆਸ ਕਰਦਾ ਸਾਰੇ ਠੀਕ ਠਾਕ ਹੋਵੋਗੇ। ਸੋ ਅੱਜ ਥੋੜਾ ਜਿਹਾ ਲੇਟ ਆ ਤੇ ਵਲੌਗ ਸਟਾਰਟਿੰਗ 'ਚ ਨਹੀਂ ਦਿਖਾਇਆ ਗਿਆ, ਤਿਆਰ ਤੂਰ ਹੋਣਾ ਦਿਖਾਇਆ ਨਹੀਂ ਗਿਆ, ਕਿਉਂਕਿ ਅੱਜ ਪੈ ਰਹੀ ਆ ਬਹੁਤ ਮੀਂਹ, ਬਾਰਿਸ਼ ਪੈ ਰਹੀ ਹੈ ਤੇ ਕੰਮ ਵਾਲਾ ਖਿੱਚਦਾ ਕੰਮ ਆ ਪੂਰਾ। ਸੋ ਜੁੜੇ ਰਹੋ, ਕੰਟੀਨਿਊਸ ਰਹੋ। ਆਪਣੇ ਅੱਜ ਘੈਂਟ ਘੈਂਟ ਯਾਰਾਂ ਦਾ ਹੈਪੀ ਬਰਥਡੇ ਆ ਤੇ ਮਨਿੰਦਰ ਵੀਰੇ ਦਾ ਹੈਪੀ ਬਰਥਡੇ ਆ, ਭੁਰਥਲੇ ਦਾ, ਮਿੰਦੀ ਭੁਰਥਲਾ, ਤੇ ਉਸ ਤੋਂ ਬਾਅਦ ਵੱਡਾ ਵੀਰਾ ਮੋਨੂ ਡਾਗਰਾਂ ਦੇ ਜਗਰਾਉਂ ਵਾਲੇ ਦਾ ਜਨਮ ਦਿਨ ਆ। ਮਿੱਤਰੋ, ਦੋ ਮੁਬਾਰਕਾਂ ਸਾਰੇ ਇਹਨਾਂ ਨੂੰ, ਚੜ੍ਹਦੀ ਕਲਾ 'ਚ ਰਹਿਣ, ਹਮੇਸ਼ਾ ਹੱਸਦੇ ਵਸਦੇ ਰਹਿਣ। ਤੇ ਹੁਣ ਮੈਂ ਕਰ ਰਿਹਾ ਡਰਾਈਵ ਤੇ ਜੁੜੇ ਰਹੋ ਤੁਸੀਂ ਕੰਟੀਨਿਊ। ਬਹੁਤ ਵੱਡਾ ਜਾਮ ਆ ਜਗਰਾਉਂ ਅੱਜ, ਇੰਨਾ ਕੁ ਘੰਟਾ ਮੇਰਾ ਖਰਾਬ ਹੋ ਗਿਆ ਆਰਾਮ ਨਾਲ। ਹਾਂ, ਤੇ ਟ੍ਰੈਫਿਕ ਬਹੁਤ ਜ਼ਿਆਦਾ ਹੈਗਾ, ਉਧਰੋਂ ਮੀਂਹ ਪੈ ਕੇ ਹਟਿਆ ਤਾਂ ਕਰਕੇ। ਚੈੱਕ ਕਰੋ। ਬਾਕੀ ਸਾਰਿਆਂ ਨੂੰ ਪਤਾ ਹੀ ਆ, ਆਪਣਾ ਇੱਕ ਆਫਿਸ ਜਗਰਾਉਂ ਓਪਨ ਹੋ ਗਿਆ ਹੈਗਾ ਤੇ ਤੁਸੀਂ ਆ ਸਕਦੇ ਹੋ ਇੱਥੇ blasterjodi ਦੀ ਬੁਕਿੰਗ ਲਈ ਜਦੋਂ ਮਰਜ਼ੀ, ਐਨੀ ਟਾਈਮ। ਤੁਸੀਂ ਕਾਲ ਕਰਕੇ ਇੱਕ ਦਿਨ ਪਹਿਲਾਂ ਆ ਸਕਦੇ ਹੋ। ਇੱਥੇ ਤੁਹਾਨੂੰ ਮੈਂ ਵੀ ਮਿਲ ਸਕਦਾ, ਕਾਜਲ ਵੀ ਮਿਲ ਸਕਦੀ ਆ ਤੇ ਗਗਨ ਵੀਰਾ ਵੀ ਮਿਲ ਸਕਦਾ। ਜਾਮ ਬਹੁਤ ਵੱਡਾ ਦੇਖੋ ਸੱਜਣੋ ਮੇਰੇ, ਬਹੁਤ ਵੱਡਾ ਜਾਮ ਆ। ਹੋਰ ਸਾਰੇ ਠੀਕ ਆ? ਖਾ ਪੀ ਲਿਆ? ਰੋਟੀ ਰਾਟੀ ਖਾ ਲਈ? ਸਵੇਰੇ ਸਵੇਰੇ ਦੀਆਂ ਚਾਵਾਂ ਚਾਵਾਂ ਪੀ ਲਈਆਂ? ਉੱਠ ਖੜੋ, ਕੰਟੀਨਿਊਸ ਰਹੋ। ਵੇਖ ਲਓ ਮੁੰਡਿਓ, ਸਿਰ ਦੁਖ ਰਿਹਾ ਮਿੱਤਰੋ ਥੋੜਾ ਥੋੜਾ। ਇੱਕ ਨਾ ਭੀੜ ਭੜੱਕਾ ਜਾਂ ਉਦੋਂ ਥੋੜਾ ਜਿਹਾ ਟੈਨਸ਼ਨ ਪਾ ਦਿੰਦਾ, ਤੁਹਾਨੂੰ ਪਤਾ ਹੀ ਆ। ਇੱਕ ਸਭ ਤੋਂ ਵੱਡੀ ਗੱਲ ਆ ਆਟੋ ਵਾਲੇ, ਇਹ ਨਹੀਂ ਦੇਖਦੇ ਵੀ ਬੰਦਾ ਆਉਂਦਾ ਪਿੱਛੇ ਕਿ ਨਹੀਂ ਆਉਂਦਾ, ਇਹਨਾਂ ਨੇ ਵਿੱਚ ਫਸਾ ਦੇਣਾ ਮੜਾਕ ਨੇ। ਯਾਰ ਸਾਰਿਆਂ ਨੂੰ ਬੇਨਤੀ ਹੈ ਬਾਈ, ਆਟੋ ਵਾਲਿਓ ਤੰਗ ਨਾ ਕਰਿਆ ਕਰੋ। ਤੁਹਾਨੂੰ ਠੀਕ ਹੈ, ਤੁਹਾਡੀ ਕਾਹਲ ਹੁੰਦੀ ਹੈ, ਸਵਾਰੀ ਚੱਕਣੀ ਹੈ ਜਾਂ ਹੋਰ ਸਿਸਟਮ, ਅਗਲੇ ਨੇ ਗਾਂਹ ਨੇ ਵੀ ਪਹੁੰਚਣਾ ਹੁੰਦਾ। ਮਿੰਟ 'ਚ ਲਿਆ ਕੇ ਮਾਰ ਕੇ ਕੱਟ ਜਾ ਵਿਚਾਲੇ ਫਸਾ ਦਿੰਦੇ ਨੇ। ਸੋ ਜੀ ਪੌਣੇ ਘੰਟੇ ਦਾ ਹੁਣ ਪਹੁੰਚਿਆ ਪੁਲ ਕੋਲੇ ਮੈਂ। ਬਹੁਤ ਵੱਡਾ ਜਾਮ ਹੁੰਦਾ ਜੀ, ਕਿਹਨੂੰ ਕਿਹਨੂੰ ਪਤਾ ਕਮੈਂਟ ਕਰਕੇ ਦੱਸਿਓ, ਠੀਕ ਹੈ, ਵੀ ਇੱਥੇ ਬਹੁਤ ਵੱਡਾ ਜਾਮ ਹੁੰਦਾ ਜਿਹੜਾ, ਦੱਸਿਓ ਸਾਰੇ। ਆ ਗਿਆ ਜਗਰਾਉਂ ਦਾ ਪੁਲ। ਲੋ ਵੀ ਮਿੱਤਰੋ, ਜਿਹਨੂੰ ਆਪਣੇ ਆਫਿਸ ਦਾ ਨਹੀਂ ਪਤਾ ਉਹ ਆਫਿਸ ਆ ਸਕਦਾ, ਭੰਡਾਰੀ ਮਾਰਕੀਟ ਲਾਲ ਪੈਲਸ ਦੇ ਕੋਲ। ਤੁਸੀਂ ਜਗਰਾਉਂ ਜਦੋਂ ਆਉਣਾ ਆਪਣੇ ਆਫਿਸ 'ਚ ਆ ਸਕਦੇ ਹੋ। ਆ ਦੇਖੋ, ਪਿੰਡ ਕੋਠੇ ਸ਼ੇਰ ਜੰਗ, ਇਹ ਆਪਣੇ ਆਫਿਸ ਨੂੰ ਮੁੜਦੀ ਆ। ਉਸ ਤੋਂ ਬਾਅਦ ਇੱਥੋਂ ਮੁੜ ਕੇ ਐਂਟਰ ਹੋ ਜਾਓ। ਐਂਟਰ ਹੋਣ ਤੋਂ ਬਾਅਦ ਜਾਈ ਚੱਲੋ, ਜਾਈ ਚੱਲੋ, ਦੁਕਾਨਾਂ ਕ੍ਰਾਸ ਹੋਣਗੀਆਂ। ਕ੍ਰਾਸ ਹੋਣ ਤੋਂ ਬਾਅਦ ਇਹ ਲਓ ਜੀ, ਇੰਤਜ਼ਾਰ ਦੀਆਂ ਘੜੀਆਂ ਖਤਮ। ਦਾ ਗ੍ਰੈਂਡ ਡੀਜੇ ਜਗਰਾਉਂ, ਇਹ ਆਪਣੀ ਬ੍ਰਾਂਚ ਆ ਬਾਈ blasterjodi ਦੀ। ਤੁਸੀਂ ਇੱਥੇ ਆ ਸਕਦੇ ਜਦੋਂ ਮਰਜ਼ੀ, ਐਨੀ ਟਾਈਮ। ਠੀਕ ਹੈ ਜੀ। ਆਪਾਂ ਹੁਣ ਚੱਲੇ ਹਾਂ ਆਪਣੇ ਗਰਾਊਂਡ ਤੇ, ਉੱਥੇ ਮੁੰਡੇ ਕਰ ਰਹੇ ਨੇ ਕੰਮ, ਕਿਉਂਕਿ ਡੀਜੇ ਸੈਟਅਪਾਂ ਦਾ ਟਾਈਮ ਆ, ਚੱਲ ਰਿਹਾ ਸੀ ਕੰਮ ਉਹ ਪੂਰਾ। ਤੇ ਹੁਣ ਮਾੜੀ ਮੋਟੀਆਂ ਤਾਰਾਂ ਤੂਰਾਂ ਸੈੱਟ ਕਰ ਰਹੇ ਨੇ। ਅੱਗੇ ਤੁਹਾਨੂੰ ਪਤਾ ਕਲਚਰ ਸ਼ੋਅ ਚੱਲਣੇ ਸਾਰੇ। ਠੀਕ ਹੈ ਮਿੱਤਰੋ, ਤੁਸੀਂ ਜੁੜੇ ਰਹੋ ਇੰਨੇ blasterjodi ਨਾਲ। ਲਾਈਕ ਸ਼ੇਅਰ ਕਰ ਦਿਓ ਦੱਬ ਕੇ ਮਿੱਤਰੋ। ਕੀ ਹਾਲ ਚਾਲ ਨੇ ਸਾਰਿਆਂ ਦੇ? ਠੀਕ ਠਾਕ? ਚੱਕ ਵੀ ਮਿੱਤਰੋ, ਸਮਾਨ ਹੋ ਜਾਂਦਾ ਲੋਡ। ਅੱਜ ਹੈਗਾ ਸੈਟਅਪ, ਸੋ ਚੱਲ ਰਹੀਆਂ ਤਿਆਰੀਆਂ ਸੈਟਅਪਾਂ ਦੀਆਂ। ਡੀਜੇ ਸੈਟਅਪ ਚੱਲ ਰਿਹਾ, ਕੰਮ ਆਪਣਾ ਪੂਰਾ ਟਾਇਟ, ਕੰਮ ਜੋਰਾਂ ਤੇ ਆ, ਖਿੱਚ ਕੇ ਆ। ਹਾਂ, ਗਗਨ ਦਾ ਅੱਜ ਹੈਗਾ ਜਨਮ ਦਿਨ। ਜਨਮ ਦਿਨ ਮੁਬਾਰਕ ਗਗਨ ਜੀ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ। ਕੀ ਹਾਲ ਚਾਲ ਨੇ ਸਾਰਿਆਂ ਦੇ? ਉਧਰ ਮੋਨੂ ਵੀਰਾ ਬੈਠਾ। ਠੀਕ ਹੈ ਮਿੱਤਰੋ, ਦੇਖਦੇ ਹਾਂ ਹੁਣ ਕੀ ਕੀ ਗੱਲਾਂ ਕਰਦੇ ਨੇ। ਪਹਿਲਾਂ ਇਹਨਾਂ ਨਾਲ ਗੱਲਾਂ ਕਰੀਏ ਯਾਰ ਆਪਾਂ। ਹੱਸ ਪਏ, ਖੁਸ਼ ਹੋ ਗਏ ਪੂਰੇ। ਦੇਖਦੇ ਆ, ਪੂਰੇ ਖੁਸ਼ ਨੇ ਮੁੰਡੇ, ਹੈਂ, ਚੱਲ ਰਹੇ ਨੇ ਪੂਰੇ ਦਾਅ ਤੇ। ਜਨਮ ਦਿਨ ਤਾਂ ਦੇ ਦਿਓ ਇਹਨੂੰ ਮੁਬਾਰਕਾਂ।
Happy birthday to you.
Happy birthday to you. ਤੁਹਾਡੇ ਮੇਨ ਬੰਦੇ ਦਾ ਹੈਗਾ ਬਾਈ ਜਨਮ ਦਿਨ। ਹੈਂ? ਔਰ ਵੀ ਮੁੰਡਿਓ, ਠੀਕ ਹੋ ਸਾਰੇ? ਚੜ੍ਹਦੀ ਕਲਾ। ਇਹਦਾ ਬਾਈ ਮੁਬਾਰਕਾਂ ਜਨਮ ਦਿਨ ਦੀਆਂ ਤੈਨੂੰ ਬਹੁਤ ਬਹੁਤ ਮੁਬਾਰਕਾਂ ਜੀ, ਮੁਬਾਰਕਾਂ। ਸਤਿ ਸ੍ਰੀ ਅਕਾਲ ਜੀ। ਓਏ ਹੋਰ ਵੀ ਇਹ ਠੀਕ ਹੈ? ਮਨੂ ਵੀਰੇ, ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਹੋਰ ਕਿਵੇਂ ਹੋ, ਠੀਕ ਹੋ?
ਵਧੀਆ ਜੀ, ਵਧੀਆ, ਚੜ੍ਹਦੀ ਕਲਾ।
ਸਤਿ ਸ਼੍ਰੀ ਅਕਾਲ ਸਰਤਾਜ ਭਾਜੀ ਵਾਂਗੂ।
ਤੇ ਜੇ ਕਿਸੇ ਨੇ ਮਾੜਾ ਮੋਟਾ ਮਾਸ ਮੂਸ ਲੈਣਾ, ਮੋਨੂ ਵੀਰੇ ਤੋਂ ਲੈ ਸਕਦਾ। ਲਓ ਵੀ ਸੱਜਣੋ, ਇਹ ਆਪਣਾ ਆਫਿਸ, ਇਹ ਆ ਜਗਰਾਉਂ ਵਾਲਾ ਆਪਣਾ ਆਫਿਸ ਮਿੱਤਰੋ। ਸੋ ਇੱਥੇ ਆਏ ਹੋਏ ਆ ਅੱਜ, ਬੁਕਿੰਗਾਂ ਕਰਨੀਆਂ ਸੀ ਇੱਕ ਦੋ, ਤਾਂ ਕਰਕੇ ਆਏ ਹੋਏ ਆ। ਹੋਰ ਸਾਰੇ ਠੀਕ ਹੋ? ਜੁੜੇ ਰਹੋ। ਹੁਣ ਮੰਗਾਉਣੇ ਆ ਕੁਝ ਖਾਣ ਨੂੰ, ਫਿਰ ਦੇਖਦੇ ਆ ਕੀ ਖਾਣਾ, ਫਿਰ ਤੁਹਾਨੂੰ ਦਿਖਾਵਾਂਗੇ ਕੀ ਖਾਣੇ ਆ। ਆ ਬੈਠਾ ਬੀਤ ਤੇ ਆ ਬੈਠੀ ਕਾਜਲ। ਯਾ ਤੇ ਪਾਰਟੀ ਆ ਗਈ ਸੀ, ਉਧਰ ਹੋ ਗਏ ਸੀ ਅਸੀਂ ਬਿਜ਼ੀ। ਸੋ ਗੱਲਾਂ ਬਾਤਾਂ ਕਰਨੀਆਂ ਸੀ। ਹੁਣ ਬਣਾ ਰਹੇ ਹਾਂ ਅਸੀਂ ਰਾਇ। ਮਨੂ ਵੀਰੇ, ਗਗਨ ਦਾ ਬਰਥਡੇ ਅੱਜ ਕਿੱਥੇ ਮਨਾਈਏ?
ਲੁਧਿਆਣੇ।
ਲੁਧਿਆਣੇ ਆ, ਇੱਥੇ ਹੀ ਮਨਾ ਲੈਣੇ ਆ।
ਨਹੀਂ ਨਹੀਂ, J9 ਚੱਲਦੇ ਆ ਅੱਜ।
J9, oh, how are you?
J9।
ਕਿੱਥੇ ਮਨਾਈਏ? ਮੈਂ ਤਾਂ ਕਹਿੰਦਾ ਸੁਪਨਿਆਂ ਦੇ ਘਰ 'ਚ ਚੱਲਦੇ ਆ।
ਚਲੋ ਉੱਥੇ ਚੱਲੇ ਮੇਰੇ।
ਹੈਂ?
ਚੱਲੀਏ ਉੱਥੇ।
ਚਲੋ ਯਾਰ, ਚਲੀਏ। ਲਓ ਬਈ, ਲਓ ਬਈ, ਹੁਣੇ ਹੁਣੇ ਡਿਸਾਈਡ ਹੋ ਗਿਆ ਵੀ ਅਸੀਂ ਸੁਪਨਿਆਂ ਦੇ ਘਰ 'ਚ ਜਾਂਦੇ ਆ, ਕੁਛ ਨਾ ਕੁਛ ਦੇ ਕੇ ਆਉਂਦੇ ਆ, ਉੱਥੇ ਵੰਡ ਕੇ ਆਉਂਦੇ ਆ। ਸੋ ਤੁਸੀਂ ਜਿਹੜੇ ਮਰਜ਼ੀ ਦੇਖ ਲਓ।
ਜਗਰਾਉਂ ਵਾਲੇ ਚੱਲ। ਉਹਦੇ
ਸੋ
ਉੱਥੇ ਚੱਲਦੇ ਆ ਹਸਨਪੁਰ।
ਸ਼ਾਬ ਵਾਲੇ ਚੱਲਦੇ, ਉੱਥੇ ਕੋਈ ਜਾਂਦਾ ਨਹੀਂ ਜਾਨਵਰ।
ਬਾਕੀ ਤੁਹਾਨੂੰ ਪਤਾ ਹੀ ਆ ਤੇ ਗੱਲਬਾਤ ਓਕੇ ਆ ਸਾਰਿਆਂ ਦੀ, ਚੜ੍ਹਦੀ ਕਲਾ। ਤੇ ਇੱਕ ਸੱਚ ਹਾਂ, ਹੋਰ ਕੋਈ ਵੀ ਪਾਰਟੀ ਸਾਨੂੰ ਜੇ ਬੁੱਕ ਕਰਨਾ ਹੁੰਦੀ ਹੈ, ਸਾਡੇ ਨਾਲ ਕਿਸੇ ਦਾ ਕੰਪੇਅਰ ਨਾ ਕਰੇ। ਅਗਲਾ ਕੁਛ ਹੋਰ ਦਿਖਾਉਂਦਾ ਅਸੀਂ ਕੁਛ ਹੋਰ ਦਿਖਾਉਂਦੇ ਹਾਂ। ਅਸੀਂ ਕੰਮ ਆਪਦੇ ਦਿਲ ਤੋਂ ਕਰਦੇ ਹਾਂ, ਅਗਲਾ ਦਿਮਾਗ ਤੋਂ ਕਰਦਾ ਹੁੰਦਾ। ਅਗਲਾ ਵੀ ਦਿਲ ਤੋਂ ਕਰਦਾ ਹੋਵੇ ਸ਼ਾਇਦ। ਅਸੀਂ ਕਿਸੇ ਤੋਂ ਕੁਛ ਨਹੀਂ ਲੈਣਾ। ਸੋ ਜਿਹੜੇ ਸਾਨੂੰ ਸ਼ੁਰੂ ਤੋਂ ਪਿਆਰ ਕਰਦੇ ਆ, ਉਹਨਾਂ ਲਈ ਬਹੁਤ ਬਹੁਤ ਧੰਨਵਾਦ, ਧੰਨਵਾਦ, ਮਿਹਰਬਾਨੀ, thank you. ਸੋ ਹੋਰ ਠੀਕ ਹੋ? ਬਾਕੀ ਤੈਨੂੰ ਪਤਾ ਹੀ ਆ ਹਨਾ, ਸ਼ੇਰ ਸ਼ੇਰ ਹੁੰਦਾ, ਗਿੱਦੜ ਗਿੱਦੜ ਹੁੰਦਾ। ਇਸ ਕਰਕੇ ਨਾ ਕਰਿਆ ਕਰੋ ਕਿਸੇ ਨਾਲ। ਸੋ ਗੱਲਬਾਤ ਓਕੇ ਆ। ਪੈਣਗੇ ਭੜਥੂ ਅਕਤੂਬਰ ਚ 9 ਤੋਂ ਸਟਾਰਟ ਸੀਜ਼ਨ ਤੇ ਵੀਡੀਓ ਆਉਣਗੀਆਂ ਚੜ੍ਹ ਤੋਂ ਚੜ੍ਹ ਕੇ, ਠੀਕ ਹੈ ਮਿੱਤਰੋ। ਸੋ ਪੈਣਗੇ ਪੜਾਕੇ ਮਿੱਤਰੋ, ਸੀਜ਼ਨ ਹੈਗਾ ਸਟਾਰਟ, ਡਰੈਸ ਅਪ ਵੀ ਹੋ ਰਿਹਾ ਪੂਰਾ ਬੰਬ ਸਟਾਰਟ ਐਂਡ ਕੰਮ ਲਵਾ ਤੇ ਜਿਹੜੀ ਐਂਟਰੀ ਆਉਣੀ ਆ, ਗੱਲਬਾਤ ਆਉਣੀ ਆ, ਜਮਾਂ ਕੋਕਾ ਆਉਣੀ ਆ, ਦਿਮਾਗ ਪਾ ਲਓ, ਠਾ ਠਾ ਹੋਣਾ ਸਾਰੇ ਪਾਸੇ।
ਪਤਾ ਨਹੀਂ। ਅੱਛਾ, ਆਈ ਸੀ ਮੋਨੂ ਨਾ ਬਿਮਾਰ ਵਾਲਾ ਹੋਇਆ ਸੀ, ਉਹਦੇ ਇਨਫੈਕਸ਼ਨ ਸੀ ਪੇਟ 'ਚ, ਉੱਥੋਂ ਉਹਦੇ ਦਰਦ ਆਉਣ ਲੱਗ ਗਿਆ, ਤਾਂ ਭੱਜਿਆ।
ਸੋ ਜੁੜਿਆ ਕਰੋ ਤੇ ਚੈਨਲ ਨੂੰ ਕਰ ਲਓ ਵੱਧ ਤੋਂ ਵੱਧ ਸਬਸਕ੍ਰਾਈਬਰ, ਲਾਈਕ, ਸ਼ੇਅਰ ਖਿੱਚ ਕੇ ਤੇ ਗੱਲਾਂ ਬਾਤਾਂ ਯਾਰੀ
ਹੂੰ। ਤਾਂ ਕਰਕੇ ਨਹੀਂ ਆਇਆ।
ਬਸ ਹੀ ਆ ਗਈ ਸੀ। ਕੰਟੀਨਿਊ ਰੱਖਿਓ ਬਲੌਗ, ਅੱਗੇ ਦੇਖਦੇ ਹਾਂ ਕੀ ਕੀ ਕਰਦੇ ਹਾਂ।
ਚੱਲ ਵਧੀਆ ਕੰਮ।
ਠੀਕ ਹੈ ਮਿੱਤਰੋ, ਜੁੜੇ ਰਹੋ। ਅੱਜ ਮੁੰਡੇ ਦਾ ਜਨਮ ਦਿਨ ਹੈ, ਲੱਗ ਰਿਹਾ ਪਏ ਕਹਿਣ ਪੂਰੇ ਐ ਗੁੱਟੀਆਂ ਮੈਂ ਚਿੱਟੀਆਂ ਚਿੱਟੀਆਂ ਲਿਆਉਂਦਾ ਮੈਨੂੰ ਵੀਰੇ।
ਹਾਂਜੀ ਹਾਂਜੀ
ਹੈ ਸਹੀ ਗੱਲ ਹੈ, ਭਾਈ ਦੇ ਸਿਰ ਤੇ ਨਜ਼ਾਰੇ ਲੈਂਦਾ ਨਾ ਇਹ, ਕਿ ਨਹੀਂ ਮਨੂ ਵੀਰੇ?
ਹਾਂ, ਹਾਂਜੀ ਹਾਂਜੀ
ਜਮਾ
ਚੱਲ ਵੀਰੇ ਨੱਚ, ਆਏ ਦੇਖਣੇ ਅੱਜ ਰਾਤ ਨੂੰ ਆਪਾਂ।
ਅੱਛਾ ਵਾ ਮਨੂ ਵੀਰੇ, ਇਕੱਠੇ ਕਰਨ ਤੇ ਹੋ ਜੀਏ ਹੈ, ਸੈਟ ਅਸੀਂ ਇਕੱਠੇ ਕਰਦੇ ਆ,
ਹਾਂਜੀ ਹਾਂਜੀ। ਆਹੋ, ਇਹਨੂੰ ਕਹ ਸੈੱਟ ਆਪਾਂ ਇਕੱਠੇ ਕਰਾਂਗੇ।
ਮੈਂ ਵੀ ਇੱਕ ਤੋਂ ਸੀਰੀਜ਼ ਪੂਰੀ ਸਟਾਰਟ ਆ, 3 4 5 6 7 8 9।
ਵੱਡੀ ਗੱਲਬਾਤ ਹੈ।
ਮੈਂ ਕਿਹਾ ਵੀਰੇ ਪੂਰੀ, ਮੈਂ ਬੈਂਕ ਵਾਲੇ ਨੂੰ ਕਿਹਾ ਗੁੱਟੀ ਨਵੀਂ ਦੇ ਵੀਰੇ, ਵੀ ਮੇਰਾ ਜਨਮ ਦਿਨ ਅੱਜ, ਪੁਰਾਣੀ ਨਹੀਂ ਚਾਹੀਦੀ, ਗਲੇ ਨੋਟ ਨਹੀਂ ਚਾਹੀਦੇ।
ਅੱਛਾ, ਪੁਰਾਣੀ ਨਹੀਂ ਚਾਹੀਦੀ ਹੈ, ਜਦੋਂ ਬੈਂਕ ਵਾਲੇ ਨੂੰ ਦੇਣੀ ਪੈ ਗਈ।
ਉਹ ਮੈਨੂੰ ਪੁੱਛਦੇ ਸੀ ਵੀ ਮੁੰਡਾ ਭਰਾ ਹੈਗਾ ਬਾਹਰ ਤੇਰਾ ਕੋਈ? ਮੈਂ ਕਿਹਾ ਤੁਸੀਂ ਭਰਾ ਹੀ ਹੋ ਵੀਰੇ, ਆਧਾਰ ਕਾਰਡ ਤੇ ਮੈਨੂੰ ਪੈਸੇ ਦੇ ਦਿੰਦੇ ਤੁਸੀਂ।
ਗੁੱਟੀ ਜਦੋਂ ਮੋੜਨੀ ਪੈ ਗਈ ਫਿਰ ਪੁਰਾਣੀ ਮੋੜ ਕੇ ਆਵਾਂਗੇ ਕਿ
ਉਹ ਪੁਰਾਣੀ ਮੁੜਿਆ।
ਹੋਰ ਤਾਂ
ਇਹ ਪੁਰਾਣੀ।
ਹੁਣ ਅਸੀਂ ਅਮੀਰ ਹੋ ਹੀ ਜਾਣਾ ਬਸ, ਥੋੜੇ ਦਿਨ ਹੀ ਆ ਸਾਡੇ।
ਸਹੀ ਗੱਲ ਆ, ਸਹੀ ਗੱਲ ਆ। ਸੋ ਚੱਲਦੇ ਰਹਿੰਦੇ ਆ ਘਾਟੇ ਵਾਧੇ ਜ਼ਿੰਦਗੀ ਦੇ ਹਨਾ, ਕਿ ਨਹੀਂ?
ਸਹੀ ਹੈ।
786 ਦੇ ਕੇ ਨੋਟ ਹੈਗਾ ਉਹਦੇ ਕੋਲ ਵਾਂਗੂ।
ਆਪਾਂ ਨੀ ਲੱਭਦੇ, ਅਸੀਂ ਨੀ ਲੱਭਦੇ 786,
ਐ ਆ ਬਾਈ, ਬਾਹਲੇ ਜਣੇ ਗੁੱਟੀਆਂ ਦੇਖਦੇ, ਫਰੋਲ ਫਰੋਲ ਦੇਖਦੇ ਵੀ 786 ਨੋਟ ਮਿਲ ਜੂ, ਪਰ ਕਦੇ ਕਦੇ ਮਿਲਦਾ।
ਪਰ ਅਸੀਂ ਯਕੀਨ ਨਹੀਂ ਕਰਦੇ ਹੈਗੇ।
ਹਾਂ, ਹੋਰ ਮਨੂ ਬਾਈ ਗੱਲਬਾਤ ਓਕੇ?
ਵਧੀਆ ਵੀ। ਹਾਂਜੀ ਹਾਂਜੀ।
ਲਓ ਜੀ, ਸਾਡੇ ਲੋਕੇਸ਼ਨ ਆਫਿਸ ਦੀ, ਤੁਸੀਂ ਆ ਸਕਦੇ ਹੋ ਭੰਡਾਰੀ ਮਾਰਕੀਟ, ਲਾਲ ਪੈਲਸ ਕੋਲ।
400 ਦੀ ਸੀਰੀਜ਼ ਆ।
ਠੀਕ ਹੈ ਮਿੱਤਰੋ, ਤੇ ਇਹ ਆਪਣਾ ਆਫਿਸ ਆ, ਅੰਦਰਲੀ ਲੋਕੇਸ਼ਨ ਹੈ, ਬਾਹਰਲੀ ਵੀ ਤੁਹਾਨੂੰ ਦਿਖਾਵਾਂਗੇ ਜਦੋਂ ਜਾਵਾਂਗੇ ਬਾਹਰ। ਠੀਕ ਹੈ, ਹੁਣ ਸਾਡੀਆਂ ਤਿਆਰੀਆਂ ਨੇ, ਜਾ ਕੇ ਗਗਨ ਦਾ ਬਰਥਡੇ ਮਨਾਉਣਾ ਸੀ।
ਪੂਰੇ ਖੁੱਲੇ ਆ ਕੰਮ।
ਲਓ ਵੀ ਮਿੱਤਰੋ, ਆਹ ਆਪਣੇ ਆਫਿਸ ਦੀਆਂ ਪੌੜੀਆਂ।
ਗੁੱਟੀ ਪੌੜੀਆਂ 'ਚ ਅੱਜ ਖਰਚ ਕੇ ਆਉਣੀ ਆ ਜੀ ਪੌੜੀਆਂ 'ਚ।
ਮਿੱਤਰੋ ਬਈ ਅੱਜ ਉਹ ਮਾਹੌਲ ਪੂਰਾ ਗਰਮ ਆ ਤੇ ਬਾਹਰ ਦੀ ਲੋਕੇਸ਼ਨ ਦਿਖਾਉਣੇ ਆ ਆਪਾਂ ਤੁਹਾਨੂੰ। ਏ ਜੁੜੇ ਰਹੋ ਕਰਾਂ। ਦੇਖੋ ਸਾਡੇ ਬਾਹਰ ਦੀ ਲੋਕੇਸ਼ਨ ਆਫਿਸ ਦੀ ਚੈੱਕ ਕਰ ਸਕਦੇ ਆ ਸੱਜਣੋ। ਯਾ ਇੱਥੋਂ ਐ ਪੌੜੀਆਂ ਚੜੋ ਤੇ ਉਸ ਤੋਂ ਬਾਅਦ ਆਪਣਾ ਆਫਿਸ। ਆ ਖੜੀਆਂ ਰਾਣੀਆਂ ਆਪਣੀਆਂ ਦੋਨੇ। ਮਾਹੌਲ ਪੂਰਾ ਗਰਮ ਆ ਬਾਜ਼ਾਰ 'ਚ। ਬਰਥਡੇ ਦੀਆਂ ਮੁਬਾਰਕਾਂ ਆ ਰਹੀਆਂ ਨੇ।
ਚਾਚੂ ਦੀ, ਪਹਿਲਾਂ ਚਾਚੂ ਦੀ ਗੱਲ ਸੁਣੋ।
ਉਰੇ ਆ, ਕਿਹਦਾ ਬਰਥਡੇ ਆ? ਤੇਰਾ ਥੋੜੀ ਆ, ਚਾਚੂ ਦਾ ਆ। ਇਹਦੇ ਲਿਖਿਆ ਤਾਂ ਗਗਨ ਹੋਇਆ, ਦੇਖ ਤੇਰਾ ਨਾਂ ਤਾਂ ਲਿਖਿਆ ਨਹੀਂ,
ਚੱਲ ਮਨ।
ਤੇਰਾ ਨਾਂ ਤਾਂ ਲਿਖਿਆ ਨਹੀਂ, ਦੱਸ ਤਾਂ ਦੇ।
ਤੁੰਗ ਲਾਉਣੀ ਹੁੰਦੀ ਆ ਅਸੀਂ।
ਹੈਂ, ਦੱਸ ਤਾਂ ਦੇ।
ਜੈ ਕਰੀ ਤੀ ਚਾਚੂ ਨੂੰ।
ਜੈ ਕਿੱਥੇ ਜੀ ਜੈ?
ਓਏ
ਪੱਖਾ ਬੰਦ ਕਰ ਦੋ।
ਦੱਸ ਤਾਂ ਦੇ, ਤੇਰਾ ਨਾਂ ਤਾਂ ਲਿਖਿਆ ਨਹੀਂ। ਚੱਲ ਇੱਥੇ ਆ ਜਾ ਚੰਗਾ ਫਿਰ, ਉਰੇ ਆ ਜਾ, ਉਰੇ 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 ਆ
ਉਰੇ ਆ ਜਾ, ਉਰੇ ਫਿਰ।
ਉਹ ਚਾਚੂ ਨੂੰ ਆ ਗਿਆ।
ਜਾ, ਕੇਕ ਕੱਟੇਗਾ। ਆ ਜਾ ਇੱਧਰ ਆ ਜਾ।
ਆਵਾ ਬਿਕਾ, ਪੱਖਾ ਬੰਦ ਕਰ।
ਨਹੀਂ, ਹਾਂ, ਪੱਖਾ ਜੋ ਗਿਫਟ ਕਿਹੜੀ ਮਿਲੀ ਆ?
ਕਿਹੜੀ ਮਿਲੀ ਹੈ ਗਿਫਟ ਤੈਨੂੰ?
ਗਗਨ ਨੂੰ ਸਵੇਰੇ ਦੰਦਾਂ ਦੀ ਗਿਫਟ।
ਲਿਆਈ ਦਿਖਾਈ। ਭੱਜ ਗਿਆ। ਹਾਏ ਹਾਏ, ਕਿਹਨੇ ਲਿਆ ਕੇ ਦਿੱਤੀ ਆ ਇਹ?
ਚਲਾ ਕੇ ਵੀ ਦਿਖਾ ਦਿਓ ਹੁਣ।
ਹੈ ਓਏ,
ਇੱਧਰ ਦੱਸੋ ਚਾਚੂ ਨੂੰ ਕਿਹਨੇ ਲਿਆ ਕੇ ਦਿੱਤੀ?
ਕਿਹਨੇ ਲਿਆ ਕੇ ਦਿੱਤੇ, ਦੱਸ ਦੋ।
ਕਿਹਨੇ ਲਿਆ ਕੇ ਦਿੱਤੀ ਆ? ਦੱਸ ਤਾਂ ਦੇ।
ਦੱਸ ਦੋ।
ਕਿਹਨੇ ਲੈ ਕੇ ਦਿੱਤੇ ਦੱਸੋ।
ਓ
ਗਾਲ ਨਾ ਕੱਢ ਦੇ, ਗਾਲ ਨਾ ਕੱਢ ਦੇ ਮੈਨੂੰ।
ਹੈ ਓਏ,
ਇੱਥੇ ਇੱਥੇ ਚਾਚੂ ਨੂੰ ਚਲਾ ਕੇ ਦਿਖਾ ਦੇ, ਚੱਲ ਆ ਲੈ ਉੱਪਰ ਬਹਿ ਕੇ।
ਕੋਟ ਕੇ ਕੱਢਦਾ ਵੇ। ਤਿੰਨ ਚਾਰ ਦਿਨ ਬੱਬੂ ਆਈ ਰਹੀ ਨੇ, ਗਾਲ ਨਹੀਂ ਕੱਢੀ, ਦੇ ਲਾ ਕੋਈ ਡਰਦੀ ਨੀ।
ਚੱਲ
ਹੁਣ ਪਹਿਲਾਂ ਦਾ ਕੇਕ ਨਾ ਕੱਟਦੀ।
ਕੇਕ ਕੱਟੇਗਾ?
ਚਾਚੂ ਨੇ ਕੱਟਣਾ, ਚਾਚੂ ਨੇ, ਚਾਚੂ ਦਾ ਬਰਥਡੇ ਆ।
ਆ ਨਾਂ ਕਿਹਦੇ ਲਿਖਿਆ ਇੱਥੇ?
ਨਾਮ ਦੇਖੋ ਕਿਹਦਾ ਲਿਖਿਆ,
ਕੀ ਨਾਮ ਲਿਖਿਆ ਉੱਪਰ ਦੇਖੋ।
ਚਾਚੂ ਦਾ ਨਾਮ।
ਕੀ ਨਾਮ ਲਿਖਿਆ?
ਹੈਪੀ ਬਰਥਡੇ ਟੂ you ਕਹਦੇ, ਹੈਪੀ ਬਰਥਡੇ ਟੂ ਯੂ
ਮੰਮਾ, ਮੈਨੂੰ ਖਾਮ ਹੋ ਗਿਆ, ਮੇਰੇ ਮੋਟੇ ਕੱਪੜੇ ਪਾ ਦਿਓ ਕਹਿੰਦਾ।
ਕਹਦੇ।
ਦਵਾਈ ਦਵਾ ਕੇ ਲਿਆਓ ਮੈਨੂੰ।
ਓਏ ਹੈਪੀ ਬਰਥਡੇ ਟੂ you ਕਰ ਦੇ।
ਕੱਪੜੇ ਠੀਕ ਕਰ ਦੇ।
Day to you, happy birthday to you, happy birthday to you, happy birthday to you. ਬੋਲਦਾ ਲੈ ਟੂ you. ਤਾੜੀ ਮਾਰ ਦੇ, ਤਾੜੀ ਮਾਰ, ਕਲੈਪਿੰਗ ਕਰ ਦੇ।
ਤਾੜੀ ਮਾਰ ਦੋ, ਕਲੈਪਿੰਗ ਕਰੋ, ਕਲੈਪਿੰਗ।
Happy birthday to you,
ਚੱਲ ਵੀਡੀਓ ਬਣਾ।
ਚਾਚੂ।
ਆ ਜਾ ਉਰੇ ਨੂੰ।
happy birthday.
ਲੈ ਮੈਂ ਬਣਾਉਣਾ, ਤੁਸੀਂ ਬੈਠ।
ਸੋ ਆਪਣੇ ਗਗਨ ਦਾ ਸੀ ਅੱਜ ਜਨਮ ਦਿਨ ਤੇ ਤੁਹਾਨੂੰ ਪਤਾ ਹੀ ਆ ਗਗਨ ਬੈਠਾ ਗੱਡੀ 'ਚ। ਅਸੀਂ ਬਾਈ ਕੋਲੇ ਨਾ ਕੰਮ ਆਏ ਸੀ ਤੇ ਬਾਈ ਨੇ ਨਾ ਦੂਰੋਂ ਪਛਾਣ ਲਿਆ। ਬਹੁਤ ਬਹੁਤ ਚੰਗੀ ਗੱਲ ਨਾ ਬਾਈ ਨੇ ਮੇਰੇ ਆਪਰੇਸ਼ਨ ਬਾਰੇ ਪੁੱਛਿਆ ਨਾ। ਮੈਂ ਐਵੇਂ ਦੇ ਲੋਕਾਂ ਦੀਆਂ ਆਸਾਂ ਦੁਆਵਾਂ ਕਰਕੇ ਬਚਿਆ, ਜਿਹਨੂੰ ਮੈਨੂੰ 1 ਸਾਲ ਹੋ ਗਿਆ ਸੀ ਕਹਿੰਦੇ, ਡਾਕਟਰ ਕਹਿੰਦਾ ਵੀ ਉੱਠਣਾ ਨਹੀਂ, ਤੇ ਆ ਵੱਡੇ ਵੀਰੇ ਹੋਰਾਂ ਦੀ ਦੁਆਵਾਂ ਕਰਕੇ ਬਚਿਆ। ਚੰਗਾ ਲੱਗਦਾ ਬਾਈ ਸਾਰਾ ਕੁਝ ਦੇਖ।
Very good ਯਾਰ। I pray to God you health to good.
Thank you by, thank you, thank you by, thank you, thank you, thank you, thank you by, thank you, thank you, thank you ਵੱਡੇ ਵੀਰੇ, ਲਵ you.
ਹੈ every time and God and pray. Okay sir, okay okay okay.
ਤੁਸੀਂ ਬਹੁਤ ਜ਼ਿਆਦਾ ਪਿਆਰ ਸਤਿਕਾਰ ਦਿੰਦੇ ਹੋ ਨਾ। Thank you ਜੀ, ਲਵ you, love you.
ਪਾਵਾਂਗੇ ਜੀ ਕੱਲ੍ਹ ਨੂੰ ਇਹ ਵਲੌਗ।
ਤੇ ਉਹ ਨਾ ਇਹੋ ਜਿਹੇ ਸਰੋਤਿਆਂ ਕਰਕੇ ਆਪਾਂ ਬਚੇ ਹੋਏ ਆ। ਅੱਜ ਗਗਨ ਦਾ ਸੀ ਜਨਮ ਦਿਨ ਤੇ ਅਸੀਂ ਆਏ ਸੀ ਜਨਮ ਦਿਨ ਮਨਾਉਣ, ਤੇ ਮੈਂ ਤਾਂ ਵੈਸੇ ਪਾਰਟੀ ਨੂੰ ਮਿਲਣ ਆਇਆ ਸੀ ਤੇ ਇੰਨੇ ਗਗਨ ਨੇ ਜਦੋਂ ਮੈਂ ਸਟੇਟਸ ਦੇਖਿਆ, ਮੈਂ ਯਾਰ ਗਗਨ ਦਾ ਬਰਥਡੇ। ਫਿਰ ਅਸੀਂ ਸੋਚਿਆ ਸਾਡੇ ਅੱਜ ਸੀ ਡੀਜੇ ਤੇ ਅਸੀਂ ਕਿਹਾ ਚੱਲ ਨਾਲੇ ਡੀਜੇ ਦੀ ਰਾਖੀ ਰਹਿ ਜਾਂਗੇ।
ਇੱਧਰ ਜਾਣਾ।
ਆਪਣਾ ਮਲਹੋਤਰਾ ਪੈਲਸ 'ਚ ਅੱਜ ਡੀਜੇ ਸੀ ਲੁਧਿਆਣੇ, ਤੇ ਫਿਰ ਮੈਂ ਗਗਨ ਦੇ ਨਾਲ ਹੀ ਆ ਗਿਆ। ਮੈਂ ਗਗਨ ਯਾਰ ਆਪਾਂ ਤੇਰਾ ਕੇਕ ਕੱਟਾਂਗੇ। ਫਿਰ ਅਸੀਂ ਉਸ ਤੋਂ ਬਾਅਦ ਪਹਿਲਾਂ ਅਸੀਂ ਸੋਚਿਆ ਫਿਰ ਆਪ ਆਪਣੇ ਆਪ ਕੱਟਾਂਗੇ, ਫਿਰ ਨਹੀਂ, ਫਿਰ ਅਸੀਂ ਨਾ ਆਪ ਘਰੇ ਜਾ ਕੇ ਕੇਕ ਲੈ ਕੇ ਮੰਮੀ ਹੋਰਾਂ ਨਾਲ ਕੇਕ ਕੱਟਿਆ। ਫਿਰ ਅਸੀਂ ਕਿਹਾ ਕੰਮ ਕਰਦੇ ਹਾਂ। ਕੰਮ ਕਰਨ ਤੋਂ ਬਾਅਦ ਹੁਣ ਅਸੀਂ ਬਾਜ਼ਾਰ 'ਚ ਰੋਟੀ ਦੇਖਣ, ਤੇ ਵੀ ਅਸੀਂ ਆਖਿਆ ਵੀ ਅੱਜ ਘੈਂਟ ਜਿਹੇ ਕੈਫੇ 'ਤੇ ਰੋਟੀ ਖਾਂਦੇ ਹਾਂ, ਤੇ ਸਾਨੂੰ ਕੈਫੇ ਨਹੀਂ ਮਿਲੇ, ਹੋ ਗਏ ਬੰਦ। ਤੇ ਫਿਰ ਸਾਨੂੰ ਨਾ ਮੁੰਡਾ ਮਿਲਿਆ, ਇਹ ਬੰਦੇ ਨੇ ਸਾਨੂੰ ਦੂਰੋਂ ਪਛਾਣਿਆ ਮੈਨੂੰ, ਕਹਿੰਦਾ ਭਾਜੀ ਗੁੱਡ ਗੁੱਡ। ਕਿਉਂ ਬਾਬਲ, ਇਹਨੇ ਪਾਣੀ ਦੀ ਬੋਟਲ ਲੈਣੀ ਸੀ ਗਗਨ ਨੇ, ਤੇ ਇਹ ਲੱਗ ਰਹੀ ਸਾਨੂੰ। ਤੇ ਉਹ ਬੰਦੇ ਨੇ ਨਾ ਦੁਕਾਨ ਬੰਦ ਕਰਤੀ ਸੀ, ਉਹ ਤੋਂ ਬਾਅਦ ਦੁਬਾਰਾ ਖੋਲ੍ਹ ਕੇ ਕਿਹਾ ਪਾਣੀ ਦੀ ਸਾਨੂੰ ਬੋਟਲ ਦਿੱਤੀ। ਸਾਨੂੰ ਇੰਨਾ ਮਾਣ ਮਹਿਸੂਸ ਹੋਇਆ।
ਬਹੁਤ ਪਿਆਰ ਬਖਸ਼ਿਆ ਉਹਨੇ।
ਉਹ ਬੰਦਾ ਕਹਿੰਦਾ ਬਾਈ ਜੀ ਮੈਂ ਤੁਹਾਨੂੰ ਨੈੱਟ 'ਤੇ ਦੇਖਦਾ ਤੇ ਤੁਹਾਡੇ ਲਈ ਦੁਆਵਾਂ ਮੰਗਦਾ, ਜਦੋਂ ਤੁਹਾਡਾ ਆਪਰੇਟ ਹੋਇਆ ਸੀ ਵੀ ਮੈਂ ਬਹੁਤ ਦੁਆਵਾਂ ਕੀਤੀਆਂ ਸੀ ਵੀ ਇਹੋ ਜਿਹੇ ਪਰਸਨ ਬਚਣੇ ਚਾਹੀਦੇ ਆ। ਸੋ ਬਾਈ ਅਸੀਂ ਤਾਂ ਉਹਦੇ ਕਹਿਣ ਨੂੰ ਪੈੜਾਂ ਦੀ ਮਿੱਟੀ ਆ, ਧੂੜ ਦੀ ਧੂੜ ਆ ਅਸੀਂ ਤਾਂ ਤੁਹਾਡੇ ਚਰਨਾਂ ਦੀ, ਜਿਹੜੇ ਤੁਸੀਂ ਇਹੋ ਜਿਹੇ ਸਰੋਤੇ ਸਾਨੂੰ ਪਿਆਰ ਕਰਦੇ, ਜਿਨ੍ਹਾਂ ਦੀਆਂ ਦੁਆਵਾਂ 'ਤੇ ਅਸੀਂ ਬਚੇ ਫਿਰਦੇ ਹਾਂ। ਸੋ ਲਵ you ਇਹੋ ਜਿਹੇ ਬੰਦਿਆਂ ਨੂੰ ਬਾਬਾ ਬਹੁਤ ਵੱਡੀ ਵੱਡੀ ਲੰਮੀ ਉਮਰ ਦੇ ਗੋਡੇ ਘੜੀਸ ਘੜੀਸ ਮਾਰਨ। ਸੋ ਮੈਂ ਇਹ ਚਾਹੁੰਦਾ ਪਰਮਾਤਮਾ ਅੱਗੇ ਵੀ, ਪਰਮਾਤਮਾ ਮੇਰੇ ਤੋਂ ਕਿਸੇ ਦਾ ਮਾੜਾ ਨਾ ਕਰਵਾਈ, ਤੇ ਸਭ ਤੋਂ ਵੱਡੀ ਗੱਲ ਜਿੱਦਣ ਸਾਡੀ ਜਾਨ ਜਾਣੀ ਹੈ ਮਾਲਕਾ ਮੇਰੀ, ਤਾਂ ਇੱਕ ਮਿੰਟ 'ਚ ਲੈ ਜਾਈਂ ਬਸ, ਘਰਦਿਆਂ ਦੇ ਪੈਸੇ ਨਾ ਲਵਾਈ ਤੇ ਉਹਨਾਂ ਨੂੰ ਘਰਦਿਆਂ ਨੂੰ ਰੋਲਣ ਨਾ ਦੇਈਂ ਕਿਸ ਪਾਸੇ। ਤੇ ਚਰਨਾਂ 'ਚ ਆਹੀ ਬੇਨਤੀ ਆ ਸਾਰਿਆਂ ਦੇ, ਖੁਸ਼ ਰਿਹਾ ਕਰੋ, ਤੰਦਰੁਸਤੀਆਂ ਬਖਸ਼ੇ ਪਰਮਾਤਮਾ ਤੁਹਾਨੂੰ ਸਾਰਿਆਂ ਨੂੰ, ਚੜ੍ਹਦੀ ਕਲਾ 'ਚ ਰੱਖੇ, ਹੱਸਦੇ ਵਸਦੇ ਰਿਹਾ ਕਰੋ, ਕਿਸੇ ਦਾ ਮਾੜਾ ਨਾ ਸੋਚਿਆ ਕਰੋ। ਤੇ ਗਗਨ ਨਾਲ ਵੀ ਸਾਡੀ ਇਹੀ ਗੱਲ ਹੋਈ, ਅੱਜ ਇਹਦਾ ਜਨਮ ਦਿਨ ਆ, ਮੈਂ ਇਹਨੂੰ ਗਗਨ ਨੂੰ ਆਖਿਆ, ਮੈਂ ਗਗਨ ਚੰਗੇ ਕੰਮ ਕਰਨੇ ਆਪਾਂ, ਕਿਸੇ ਦਾ ਮਾੜਾ ਨਹੀਂ ਕਰਦਾ, ਜੇ ਕੋਈ ਆਪਣੇ ਨਾਲ ਮਾੜਾ ਕਰ ਗਿਆ ਤਾਂ ਉਹਨੂੰ ਪਰਮਾਤਮਾ ਦੇਖਦਾ। ਸੋ ਪਰਮਾਤਮਾ ਵੀ ਨਾ ਦੇਖੇ ਸੀ ਚਾਹੁੰਦੇ ਯਾਰ, ਕਰਨ ਵਾਲਾ ਕਰ ਜਾਂਦਾ, ਠੀਕ ਹੈ। ਤੇ ਜਿਹੋ ਜਿਹਾ ਲੇਖਾਂ 'ਚ ਲਿਖਿਆ, ਕਰਮਾਂ 'ਚ ਲਿਖਿਆ ਨਾ ਇੱਥੇ ਮੱਥੇ 'ਤੇ, ਉਹ ਸਾਨੂੰ ਮਿਲਣਾ। ਸੋ ਐਵੇਂ ਨਾ ਮਰੂ ਮਰੂ ਕਰੀ ਜਾਇਆ ਕਰੋ, ਕਿਸੇ ਦੀਆਂ ਲੱਤਾਂ ਨਾ ਖਿੱਚਿਆ ਕਰੋ, ਕੀ ਪਤਾ ਉਹ ਕਿਹੜੇ ਹਾਲਾਤਾਂ 'ਚ ਉੱਠ ਕੇ ਕਿਹੜੇ ਹਿਸਾਬ ਨਾਲ ਹਨਾ ਜੀਂਦਾ, ਆਪਦੀ ਫੈਮਿਲੀ ਨੂੰ ਕਿੱਦਾਂ ਸਟਰਗਲ, ਉਹਦੇ ਵੀ ਘਰ 'ਚ 100 ਪ੍ਰੋਬਲਮਾਂ ਹੋਣਗੀਆਂ, ਬੰਦਾ ਆਪਾਂ ਨੂੰ ਦੱਸਦਾ ਨਹੀਂ। ਤੇ ਜ਼ਰੂਰੀ ਨਹੀਂ ਹੁੰਦਾ ਵੀ ਹਰ ਬੰਦਾ ਕੋਈ ਸੌਖਾ ਹੋਊਗਾ, ਸਭ ਦੀਆਂ ਪ੍ਰੋਬਲਮਾਂ ਨੇ ਅੱਜ ਕੱਲ੍ਹ, ਚੜ੍ਹਦੀ ਕਲਾ 'ਚ ਨੇ। ਸੋ ਪਰਮਾਤਮਾ ਮੈਂ ਅੱਗੇ ਹੀ ਕਹਿਣਾ ਵੀ ਚੜ੍ਹਦੀ ਕਲਾ 'ਚ ਰਿਹਾ ਕਰੋ, ਠੀਕ ਹੈ। ਤੇ ਗਗਨ ਹੋਰ ਓਕੇ ਸਭ ਕੁਛ?
ਓਕੇ ਬਾਈ ਜਮਾ।
ਅਸੀਂ ਹੁਣ ਭਾਲਦੇ ਹਾਂ ਰੋਟੀ, ਰੋਟੀ ਖਾ ਕੇ ਅਸੀਂ ਨਿਕਲਾਂਗੇ ਜਗਰਾਉਂ ਨੂੰ ਤੇ ਘਰੇ ਆਫਿਸ ਸਮਾਨ ਕਰਾ ਕੇ ਇਕੱਠਾ। ਤੇ ਮੀਂਹ ਪੈ ਗਿਆ, ਸੱਚ ਤੁਹਾਨੂੰ ਗੱਲ ਦੱਸਦੇ ਹਾਂ, ਮੀਂਹ ਪੈਣ ਦੇ ਨਾਲ ਸਾਡਾ ਸਕਰੀਨ ਆ ਜਿਹੜੀ ਉਹ ਭਿੱਜ ਗਈ, ਨਹਾ ਲਈ, ਇਸ ਕਰਕੇ ਹੁਣ ਉਹਦੇ ਵੱਲ ਦੇਖਣਾ, ਸਵੇਰੇ ਧਿਆਨ ਦੇਣਾ।
ਹਾਂ, ਅੱਜ ਮਾਲ ਸਾਰਾ ਗਿੱਲਾ ਹੋ ਗਿਆ।
ਤੇ ਕੁਛ ਪਾਰਟੀਆਂ ਦਾ ਫੋਨ ਆਇਆ, ਉਹਨਾਂ ਨੂੰ ਵੀ ਮਿਲਣਾ। ਸੋ ਜਿਉਂਦੇ ਵਸਦੇ ਰਹੋ। ਸੋ ਗੁੱਡ ਨਾਈਟ, ਤੇ ਹੋ ਸਕਿਆ ਅਸੀਂ ਜਾ ਕੇ ਹਜੇ ਗੁੱਡ ਨਾਈਟ ਕਰਾਂਗੇ ਤੁਹਾਨੂੰ, ਬਾਕੀ ਕੰਟੀਨਿਊ, ਠੀਕ ਹੈ ਜੀ, ਜੁੜੇ ਰਹੋ। blasterjodi ਨੂੰ ਕਰ ਲਓ ਸਬਸਕ੍ਰਾਈਬ, ਸ਼ੇਅਰ, ਸਕਿਪ ਕਰਕੇ ਵੀਡੀਓ ਨਾ ਜਾਇਓ, ਠੀਕ ਹੈ। ਗੱਲਾਂ ਸੁਣਨ ਵਾਲੀਆਂ ਹੁੰਦੀਆਂ ਆਪਣੀਆਂ, ਚੱਜ ਦੀਆਂ ਗੱਲਾਂ ਸੁਣਾਉਂਦੇ ਤੁਹਾਨੂੰ, ਸੁਣਿਆ ਕਰੋ ਜਾਣਾ, ਠੀਕ ਹੈ ਜੀ। Love you, bye bye.